ਫਿਰੋਜ਼ਪੁਰ ਅੰਦਰ ਚੋਰੀਆਂ ਦਾ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਲਗਾਤਾਰ ਹੀ ਚੋਰਾਂ ਵੱਲੋਂ ਦੁਕਾਨਦਾਰਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਤਾਜੀ ਘਟਨਾ ਫਿਰੋਜ਼ਪੁਰ ਦੇ ਦੁਲਚੀਕੇ ਰੋਡ ਤੇ ਵਾਪਰੀ ਹੈ, ਜਿੱਥੇ ਦੋ ਚੋਰਾਂ ਨੇ ਇੱਕ ਸੀਮੈਂਟ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ, ਜਿੱਥੇ ਦੁਕਾਨਦਾਰ ਦੇ ਸੁੱਤਿਆਂ ਪਿਆ ਕੋਲੋਂ ਹੀ ਸੱਠ ਹਜ਼ਾਰ ਰੁਪਈਆ ਗੱਲੇ ਵਿੱਚੋਂ ਚੋਰੀ ਕਰਕੇ ਚੋਰ ਫਰਾਰ ਹੋ ਗਏ ਆ। ਤਾਂ ਮੌਕੇ ਦੀ ਸੀਸੀਟੀਵੀ ਵੀ ਸਾਹਮਣੇ ਆਈ ਆ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਬੇਖੌਫ ਹੋ ਕੇ ਦਿਨ ਦਿਹਾੜੇ ਚੋਰ ਜਿਹੜਾ ਉਹ ਦੁਕਾਨ ਦੇ ਅੰਦਰ ਦਾਖਲ ਹੁੰਦਾ ਅਤੇ ਦੁਕਾਨ ਦੇ ਗੱਲੇ ਵਿੱਚੋਂ ਸੱਠ ਹਜ਼ਾਰ ਰੁਪਇਆ ਚੋਰੀ ਕਰਕੇ ਫਰਾਰ ਹੋ ਜਾਂਦਾ। ਜਦ ਸੀਸੀਟੀਵੀ ਚੈੱਕ ਕੀਤੇ ਜਾਂਦੇ ਆ ਤਾਂ ਚੋਰ ਦੀ ਜਿਹੜੀ ਪਛਾਣ ਆ ਉਹ ਕਰ ਲਈ ਜਾਂਦੀ ਆ, ਜਿਸ ਤੋਂ ਬਾਅਦ ਚੋਰ ਨੂੰ ਕਾਬੂ ਕਰ ਪੁਲਿਸ ਦੇ ਹਵਾਲੇ ਜਿਹੜਾ ਉਹ ਕਰ ਦਿੱਤਾ ਗਿਆ। ਉਧਰ ਜਦੋਂ ਇਸ ਘਟਨਾ ਨੂੰ ਲੈ ਕੇ ਐਸਐਚਓ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹਨਾਂ ਵੱਲੋਂ ਬੰਦਾ ਜਿਹੜਾ ਉਹ ਟਰੇਸ ਕਰ ਲਿਆ ਗਿਆ ਅਤੇ ਬਣਦੀ ਕਾਰਵਾਈ ਜਿਹੜੀ ਆ ਉਹ ਜ਼ਰੂਰ ਕੀਤੀ ਜਾਵੇਗੀ। ਤਾਂ ਇਸ ਘਟਨਾ ਨੂੰ ਲੈ ਕੇ ਦੁਕਾਨਦਾਰ ਦਾ ਕੀ ਕਹਿਣਾ ਹੈ, ਪੁਲਿਸ ਦਾ ਕੀ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ। ਭਾਜੀ, ਕੀ ਨਾਮ ਕੀ ਤੁਹਾਡਾ?
ਗੁਲਸ਼ਨ ਬਿੰਦਰਾ ਜੀ।
ਤੁਸੀਂ ਕੀ ਗੱਲਬਾਤ ਹੋਈ, ਕੀ ਘਟਨਾ ਵਾਪਰੀ ਹੈ?
ਕੱਲ ਆਪਣੀ ਦੁਕਾਨ Swami trader Swami trading company Dulchike road ਤੇ ਹੈ, ਤੇ ਕੱਲ ਮੈਂ ਕੋਈ ਤਕਰੀਬਨ ਤਿੰਨ ਕੁ ਵਜੇ ਦੇ ਕਰੀਬ ਅੰਦਰ ਹੀ ਪਿਛਲੇ ਪਾਸੇ ਆਪਣਾ ਘਰ ਹੈ, ਮੈਂ ਖਾਣਾ ਖਾਣ ਗਿਆ। ਜਿਹੜਾ ਵਰਕਰ ਸੀ ਉਹ ਵੀ ਖਾਣਾ ਖਾਣ ਚਲਾ ਗਿਆ। ਸਾਡੇ ਡੈਡੀ ਜੀ ਤੇ ਬ੍ਰਦਰ ਇੱਥੇ ਬੈਠੇ ਸੀ ਤੇ ਕੋਈ ਕਸਟਮਰ ਆਇਆ, ਉਹਨੇ ਕਿਹਾ ਕਿ ਇੱਕ ਦੀ ਬੋਰੀ ਦੇ ਬੋਰੀ ਦੇ ਦਿਓ। ਭਾਈ ਸਾਹਿਬ, ਬੋਰੀ ਲਾਣਾ ਤੇ ਨਾਲ ਦੀ ਦੁਕਾਨ 'ਚ ਗਡਾਊਨ ਹੈ, ਨਾਲ ਦੀ ਦੁਕਾਨ 'ਚ ਗਏ ਨੇ। ਇੰਨੇ ਚਿਰ ਨੂੰ ਲੜਕੇ ਦੋ ਆਏ ਨੇ, ਮੂੰਹ ਨਹੀਂ ਉਹਨਾਂ ਦੇ ਬੰਨੇ ਸੀ। ਉਹ ਇਧਰੋਂ ਸ਼ਟਰ ਥਾਣੀ ਅੰਦਰ ਆ ਗਏ। ਉਹਨਾਂ ਨੇ ਦੇਖਿਆ ਬਜ਼ੁਰਗ ਪਏ ਨੇ ਸਾਈਡ ਤੇ, ਤੇ ਉਹ ਆ ਕੇ ਇੱਥੇ ਹੀ ਮੇਰੇ ਵਾਲੀ ਸੀਟ ਤੇ ਬੈਠ ਕੇ ਤੇ ਗੱਲੇ ਚੋਂ ਸੱਠ ਹਜ਼ਾਰ ਰੁਪਇਆ ਕੱਢ ਕੇ ਲੈ ਗਿਆ ਤੇ ਨਾਲ ਦੀ ਨਾਲ ਗਲੀ ਥਾਣੀ ਲੱਕੜਾਂ ਵਜੇ ਦੌਰਾਨ ਫਰਾਰ ਹੋ ਗਿਆ। ਸਿਰਫ ਸਮਝ ਲਓ ਕਿ ਵੀਹ ਸਕਿੰਟ ਲੱਗੇ ਨੇ ਟੋਟਲ, ਵੀਹ ਬਾਈ ਸਕਿੰਟਾਂ ਦੇ ਵਿੱਚ ਸਾਰਾ ਕੰਮ ਕਰ ਗਿਆ। ਮੂੰਹ ਉਹਨਾਂ ਦਾ ਬੰਨਿਆ ਨਹੀਂ ਸੀ ਕੋਈ, ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਡਰ ਭੈ ਨਹੀਂ ਸੀਗਾ ਕੋਈ, ਕਿਸੇ ਤਰ੍ਹਾਂ ਸਰਕਾਰ ਦਾ ਉਹਨਾਂ ਨੂੰ ਖੌਫ ਨਹੀਂ, ਕਿਸੇ ਤਰ੍ਹਾਂ ਪੁਲਿਸ ਦਾ ਖੌਫ ਨਹੀਂ, ਕਿਸੇ ਤਰ੍ਹਾਂ ਕਿਸੇ ਬੰਦੇ ਦਾ ਖੌਫ ਨਹੀਂ। ਹਾਲਾਂਕਿ ਆਮ ਬੰਦਾ ਡਰਦਾ ਅੱਜ ਕੱਲ੍ਹ, ਵੈਸੇ ਵੀ ਵੈਸੇ ਹੀ ਡਰੀ ਜਾਂਦਾ ਬੈਠਾ ਤੇ, ਪਰ ਸ਼ਰੇਆਮ ਵਾਰਦਾਤ ਕਰ ਗਏ।
ਤਾਂ ਕਿਵੇਂ ਦੇਖਦੇ ਹੋ, ਲਗਾਤਾਰ ਹੀ ਅਜਿਹੇ ਮਾਮਲੇ ਜਿਹੜੇ ਆ ਉਹ ਸਾਹਮਣੇ ਆ ਰਹੇ ਆ ਚੋਰੀਆਂ ਦੇ?
ਅਹ ਇਹਦੇ ਚ ਕਾਰਗੁਜ਼ਾਰੀ ਢਿੱਲੀ ਹੈ ਜੀ, ਸਰਕਾਰ ਦੀ ਕਹਿ ਲਓ, ਪੁਲਿਸ ਦੀ ਕਹਿ ਲਓ ਜਾਂ ਕਿਸੇ ਦੀ ਵੀ ਕਹਿ ਲਓ ਵੀ ਕਾਰਗੁਜ਼ਾਰੀ ਢਿੱਲੀ ਕਰਕੇ ਹੀ ਇਹ ਕੰਮ ਹੋ ਰਿਹਾ। ਜੇ ਕੋਈ ਮਾੜੀ ਮੋਟੀ ਵੀ ਨੱਥ ਪਾਈ ਜਾਵੇ ਕਿ ਉੱਤੋਂ ਆਪਣੇ ਜਿਹੜੇ ਸਰਕਾਰ ਹੈ, ਸਰਕਾਰ ਥੋੜੀ ਬਹੁਤੀ ਨੱਥ ਪਾ ਦੇਵੇ ਤੇ ਇਹਦੇ ਠੱਲ ਤਾਂ ਪੈ ਸਕਦੀ ਹੈ। ਵੀ ਇਹ ਨਹੀਂ ਗਾ ਵੀ ਠੱਲ ਨਹੀਂ ਪਏਗੀ, ਠੱਲ ਪੈ ਜਾਏਗੀ।
ਪਤਾ ਲੱਗਾ ਬੰਦੇ ਕੋਲ ਸੀਗੇ?
ਬੰਦੇ ਪਤਾ ਲੱਗ ਗਿਆ ਜੀ, ਬੰਦੇ ਟਰੇਸ ਕੀਤੇ ਆਪ ਹੀ। ਨਾਲ ਸਾਡੇ ਇਥੋਂ ਐਮਸੀ ਸਾਹਿਬ ਹੈਗੇ ਸੀ, ਐਮਸੀ ਸਾਹਿਬ ਨੇ ਬੜਾ ਸਾਥ ਦਿੱਤਾ, ਉਹ ਵੀ ਨਾਲ ਗਏ ਤੇ ਬੰਦੇ ਅਸੀਂ ਮਨਜੀਤ ਪੈਲਸ ਵਾਲੀ ਗਲੀ ਚੋਂ ਫੜ ਲਏ। ਪਤਾ ਲੱਗਾ ਕਿ ਉੱਥੋਂ ਦਾ ਮੁੰਡਾ ਗੋਰੀ ਗੋਰੀ, ਤੇ ਉਹਨਾਂ ਜਦੋਂ ਘਰ ਗਏ ਤੇ ਉਹਨਾਂ ਦਾ ਘਰ ਗੋਰੀ ਸ਼ੰਕਰ ਜੋਤਸ਼ੀ, ਉਹ ਮੁੰਡੇ ਦਾ ਨਾਂ ਗੋਰੀ ਮੁੰਡੇ ਦਾ ਨਾਂ ਹੈ ਜਿਹਨੇ ਚੋਰੀ ਕੀਤੀ ਹੈ, ਉਹਨਾਂ ਦਾ ਜਿਹੜਾ ਮੰਦਿਰ ਹੈ ਉਸੇ ਮੁੰਡੇ ਦੇ ਨਾਂ ਤੇ ਹੀ ਚੱਲਦਾ ਪਿਆ ਹੈ, ਗੌਰੀ ਸ਼ੰਕਰ ਜੋਤਿਸ਼ੀ। ਉਹਦੀਆਂ ਬਕਾਇਦਾ ਸਾਡੇ ਕੋਲ ਵੀਡੀਓ ਰਿਕਾਰਡਿੰਗ ਪਈਆਂ ਨੇ ਉਹਨਾਂ ਦੇ ਘਰ ਦੀਆਂ ਵੀ। ਉਹਨਾਂ ਦੇ ਮਾਪਿਓ, ਉਹਦੇ ਮਾਂ ਨੇ ਮੰਨਿਆ, ਉਹਦੀ ਘਰ ਦੀ ਨੇ ਮੰਨਿਆ, ਉਹਦੀ ਭੈਣ ਨੇ ਮੰਨਿਆ ਕਿ ਮੁੰਡਾ ਚੋਰੀਆਂ ਕਰਦਾ ਹੈ, ਇਹ ਸਾਡੇ ਮੁੰਡੇ ਦਾ ਕੰਮ ਹੀ ਹੈ। ਜੇ ਕੰਮ ਹੀ ਹੈ ਫਿਰ ਤੁਸੀਂ ਘਰੇ ਉਹਨੂੰ ਕਿਉਂ ਵੜਨ ਦਿੰਦੇ ਜੇ? ਜਦੋਂ ਅਸੀਂ ਉਹਨਾਂ ਨੂੰ ਕਿਹਾ ਦਰਵਾਜ਼ਾ ਖੋਲੋ, ਉਹਨਾਂ ਨੇ ਦਰਵਾਜ਼ਾ ਪੰਜ ਸੱਤ ਮਿੰਟ ਦਰਵਾਜ਼ਾ ਖੋਲ੍ਹਣ ਤੇ ਲਗਾ ਦਿੱਤੇ। ਦਰਵਾਜ਼ਾ ਖੋਲ੍ਹ ਕੇ ਅੰਦਰ ਗਏ ਆ, ਕੀ ਦੇਖਦੇ ਆ ਕਿ ਜਿਹੜਾ ਮੋਟਰਸਾਈਕਲ ਤੇ ਉਹ ਚੋਰੀ ਕਰਨ ਆਇਆ, ਜਿਹੜੀ ਰਿਕਾਰਡਿੰਗ ਸਾਡੇ ਕੋਲ ਪਈ ਏ, ਉਹੀ ਰਿਕਾਰਡਿੰਗ ਮੋਟਰਸਾਈਕਲ ਤੇ ਉਹੀ ਅਸੀਂ ਮੋਟਰਸਾਈਕਲ ਲੱਭਦੇ ਲੱਭਦੇ ਉਹ ਜਿਹੜਾ ਲੱਭਦੇ ਪਏ, ਉਹੀ ਮੋਟਰਸਾਈਕਲ ਉਹਨਾਂ ਦੇ ਘਰੇ ਖੜਾ ਹੈ। ਕਹਿੰਦੇ ਜੀ ਹੁਣੇ ਹੀ ਪੰਜ ਪੰਜ ਮਿੰਟ ਪਹਿਲਾਂ ਤੁਸੀਂ ਆ ਜਾਂਦੇ ਤੇ ਮੋਟਰਸਾਈਕਲ ਹੁਣੇ ਹੀ ਖਿਲਾਰ ਕੇ ਗਿਆ ਤੇ ਅੰਦਰੋਂ ਸਾਡੀ ਦੂਜੇ ਭਰਾ ਦੀ ਐਕਟਿਵਾ ਕੱਢ ਕੇ ਗਿਆ। ਭਰਾ ਉਹਦਾ ਦੂਜਾ ਵੀ ਘਰੇ ਸੀ। ਫਿਰ ਅਸੀਂ ਅਹ, ਜਿਹੜਾ ਮੋਟਰਸਾਈਕਲ ਸੀ ਤੇ ਉਹਦਾ ਬ੍ਰਦਰ ਸੀ, ਉਹ ਪੁਲਿਸ ਨੂੰ ਅਸੀਂ ਜਾ ਕੇ ਦਰਖਾਸਤ ਦੀ ਦਰਖਾਸਤ ਦੇ ਕੇ ਤੇ ਮੋਟਰਸਾਈਕਲ ਵੀ ਤੇ ਜਿਹੜਾ ਲੜਕੇ ਦਾ ਜਿਹਨੇ ਚੋਰੀ ਕੀਤੀ ਉਹਦਾ ਬ੍ਰਦਰ ਥਾਣੇ ਹੀ ਦੇ ਦਿੱਤਾ ਹੈ। ਉਸ ਤੋਂ ਬਾਅਦ ਅਗਲੀ ਕਾਰਵਾਈ ਅੱਜ ਅਸੀਂ ਪਹੁੰਚੇ ਨਹੀਂ ਉਹਨਾਂ ਕੋਲ, ਜਾਂਦੇ ਹਾਂ, ਦੇਖਦੇ ਹਾਂ। ਬਾਕੀ ਰਾਤ ਤੱਕ ਉਹਨਾਂ ਨੂੰ ਫੋਨ ਜ਼ਰੂਰ ਕਰਤੇ ਸੀ ਕਿ ਬੰਦਾ ਗਲੀ 'ਚ ਹੈਗਾ, ਸਾਨੂੰ ਉੱਥੋਂ ਸੂਤਰਾਂ ਤੋਂ ਪਤਾ ਲੱਗਦਾ ਰਿਹਾ ਤੇ ਉਹਨਾਂ ਨੇ ਕਿਹਾ ਮੁੰਡਾ ਗਲੀ 'ਚ ਆਇਆ ਹੈ। ਤੇ ਅਸੀਂ ਪੁਲਿਸ ਵਾਲਿਆਂ ਅੱਗੋਂ ਮੈਨੂੰ ਇਹ ਕਿਹਾ ਕਿ ਤੁਸੀਂ ਆਪ ਆਓ। ਮੈਂ ਕਿਹਾ ਵੀ ਦੇਖੋ, ਮੇਰਾ ਆਉਣਾ ਇਸ ਟਾਈਮ ਮੁਨਾਸਬ ਨਹੀਂ ਹੈਗਾ। ਜੇ ਮੈਂ ਆਪ ਹੀ ਕੋਈ ਕਾਰਵਾਈ ਕਰਨੀ ਹੋਵੇ ਤੇ ਮੈਂ ਦਿਨੇ ਵੀ ਕਰ ਵੀ ਸਕਦਾ ਸੀ, ਪਰ ਅਸੀਂ ਕਾਨੂੰਨ ਨੂੰ ਹੱਥ 'ਚ ਨਹੀਂ ਲੈਣਾ ਚਾਹੁੰਦੇ ਕਿ ਸਾਨੂੰ ਕਾ- ਕਾਨੂੰਨ ਕਾ- ਕਾਨੂੰਨੀ ਕਾਰਵਾਈ ਤੇ ਪ੍ਰਸ਼ਾਸਨ ਤੇ ਪੂਰਾ ਭਰੋਸਾ ਹੈ, ਪੂਰਾ ਬਟ ਪੂਰਾ। ਅਸੀਂ ਚਾਹੁੰਦੇ ਕਿ ਜੋ ਵੀ ਕਾਨੂੰਨ ਕਰੇਗਾ ਸਾਡੇ ਹੱਕ 'ਚ ਵਧੀਆ ਕਰੂਗਾ, ਮਾੜਾ ਨਹੀਂ ਕਰੂਗਾ, ਕਿਉਂਕਿ ਸਾਡੇ ਕੋਲ ਸਾਰੇ ਸਬੂਤ ਪਏ ਨੇ। ਬਾਕੀ ਐਮਸੀ ਸਾਹਿਬ ਸਾਡੇ ਨਾਲ ਖੜੇ ਨੇ, ਐਮਸੀ ਸਾਹਿਬ ਨੂੰ ਸਾਰਾ ਪਤਾ ਹੈ ਜੋ ਵੀ ਹੋਇਆ ਹੈ। ਤੇ ਇੱਥੇ ਦਿਨ ਭਰ ਰਾਤ ਇੱਥੇ ਤਕਰੀਬਨ ਕੋਈ ਨਾ ਕੋਈ ਕਾਂਡ ਹੋਇਆ ਹੀ ਰਹਿੰਦਾ ਹੈ। ਪਰ ਅੱਗੇ ਹੁੰਦਾ ਸੀ ਰਾਤ ਨੂੰ ਜਾਂ ਤੜਕੇ, ਇਹ ਤਾਂ ਸਮਝ ਲਓ ਵੀ ਸਵਾ ਤਿੰਨ, ਸਾਢੇ ਤਿੰਨ ਵਜੇ ਦਾ ਟਾਈਮ ਸੀ, ਦੁਪਹਿਰ ਦਾ ਟਾਈਮ ਸੀ, ਦੁਪਹਿਰ ਦੇ ਟਾਈਮ ਇਹ ਕਾਂਡ ਹੋ ਗਿਆ। ਕਦੀ ਸੋਚਿਆ ਨਹੀਂ ਸੀ ਕਿ ਦੁਪਹਿਰ ਦੇ ਟਾਈਮ ਹੀ ਇਹ ਕਾਂਡ ਹੋ ਜਾਏਗਾ। ਵੀ ਇੰਨੀ ਕੁ ਉਹਨਾਂ ਦੇ ਦਿਲ 'ਚ ਜਿਹੜਾ ਜਿਹੜਾ ਖੋਫ ਨਿਕਲ ਗਿਆ ਵੀ ਕੁਛ ਨਹੀਂ ਹੋ ਸਕਦਾ। ਫਿਰ ਮੂੰਹ ਵੀ ਨਹੀਂ ਬੰਨੇ ਉਹਨਾਂ ਨੇ। ਉਹਨਾਂ ਨੇ ਕਿਹਾ ਵੀ ਸਾਡਾ ਕੋਈ ਕੀ ਕਰ ਲੂਗਾ, ਆ ਮਿਲ ਜੇ।
ਐਮਸੀ ਸਾਹਿਬ, ਕੀ ਘਟਨਾ ਦਾ?
ਇਹੀ ਇਹੀ ਘਟਨਾ ਦੀ ਗੱਲ ਕਰਦਾ ਪਿਆ ਮੈਂ ਤੁਹਾਡੇ ਨਾਲ, ਇਹੀ ਘਟਨਾ ਦੀ ਗੱਲ ਕਰਦਾ ਪਿਆ ਵੀ ਪੁਲਿਸ ਨੇ ਚੋਰ ਫੜ ਲਿਆ, ਅੱਜ ਫੜ ਲਿਆ। ਉਹ ਕਿਤੇ ਭੱਜਣ ਲੱਗਾ ਤੇ ਉਹ ਡਿੱਗ ਪਿਆ। ਉਹ ਕਿਤੇ ਫੜ ਕੇ ਲਿਆਂਦਾ ਜੀ, ਉਹਨੇ ਪਖੰਡ ਕੀਤਾ, ਉਹ ਦੰਦਲ ਪੈ ਗਈ। ਪਤਾ ਨਹੀਂ ਦੰਦਲ ਪਈ ਕਿ ਉਵੇਂ ਜਿਵੇਂ ਮੰਨ ਲਓ ਪਖੰਡ ਕਰਦੇ। ਮੈਂ ਤੁਹਾਨੂੰ ਆਪਦੀ ਪਹਿਲੀ ਕਹਾਣੀ ਦੱਸੀ ਹੈ ਵੀ ਸਾਡੇ ਨਾਲ ਵੀ ਇਹ ਕੁਝ ਹੋਇਆ ਸੀ। ਤੇ ਅੱਜ ਮੰਨ ਲਓ ਉਹਨੂੰ ਸਿਵਲ ਹਸਪਤਾਲ ਦਾਖਲ ਕਰਾਤਾ। ਹੁਣ ਘਰ ਦੇ ਵੀ ਪਹੁੰਚ ਗਏ। ਘਰ ਦੇ ਸਾਨੂੰ ਕੱਲ ਕਹਿੰਦੇ ਭਈ ਅਸੀਂ ਤਾਂ ਬੇਦਖਲ ਕੀਤਾ ਆ, ਤੇ ਭਰਾ ਦੀ ਐਕਟਿਵਾ ਲੈ ਗਿਆ ਘਰੇ, ਉਹ ਆਂਦਾ ਉਂਝ ਬੇਦਖਲ ਦਾ ਕਾਗਜ਼ ਰੱਖਿਆ ਹੋਇਆ ਵੀ ਅਸੀਂ ਬੇਦਖਲ ਕੀਤਾ ਆ, ਬੇਦਖਲ ਕੀਤਾ। ਅੱਜ ਉਹਨਾਂ ਨਾਂ ਕੀ ਉਹਨੂੰ ਜੀ ਰੈਫਰ ਕਰਾ ਕੇ ਫਰੀਦਕੋਟ ਲੈ ਚੱਲੇ ਨੇ। ਫਰੀਦਕੋਟ ਤਾਂ ਲੈ ਚੱਲੇ, ਉਹ ਟਾਈਮ ਪੈ ਜਾਏਗਾ, ਜਦੋਂ ਟਾਈਮ ਪਏਗਾ ਉਸ ਤੋਂ ਬਾਅਦ ਮਿੱਟੀ ਹੋ ਜਾਏਗਾ ਸਾਰਾ ਕੁਝ। ਆਹ ਪਖੰਡ ਚੱਲ ਰਿਹਾ ਤੇ ਪ੍ਰਸ਼ਾਸਨ ਅੱਗੇ ਜਿਹੜੀ ਚੀਜ਼ ਇਹ ਮੰਗ ਕਰਦੇ ਆ ਵੀ ਇਹੋ ਜਿਹੇ ਚੋਰ ਦੀ ਨਾ ਜਿਹੜੀ ਚੀਜ਼ ਵੀ ਇਹ ਜਿਹੜਾ ਪਖੰਡ ਕਰਦੇ ਨੇ, ਇਹ ਜਿਹੜੀ ਚੀਜ਼ ਕਰਦੇ ਵੀ ਅਸੀਂ ਪੈਸੇ ਹਜਮ ਕਰ ਜਾਈਏ, ਇਹ ਹਜਮ ਕਰਨ ਵਾਲਾ ਕੰਮ ਕਰਦੇ ਪਏ। ਕੋਈ ਉਹਨੂੰ ਕੁਝ ਨਹੀਂ ਹੋਇਆ, ਉਹਦੇ ਜਿਹੜਾ ਅੰਦਰੂਨੀ ਕੋਈ ਨਹੀਂ, ਨਾ ਉਹਨੂੰ ਰੈਫਰ ਕਰਨ ਦੀ ਲੋੜ ਹੈ, ਕੁਝ ਨਹੀਂ। ਉਹਨੂੰ ਚੁੱਕ ਕੇ ਕੋਈ ਚੀਜ਼ ਇਹੋ ਜਿਹੀ ਡਰਾਵਾ ਕੀਤਾ ਜਾਵੇ ਵੀ ਜਿਵੇਂ ਬਾਹਰਲੇ ਸ਼ਹਿਰਾਂ ਦੇ ਵਿੱਚ ਲੋਕ ਜਿਹੜੇ ਜਾ ਰਹੇ ਨੇ, ਬੱਚੇ ਜਾ ਰਹੇ ਨੇ ਬਾਹਰਲੇ ਸ਼ਹਿਰਾਂ ਦੇ ਵਿੱਚ, ਕਿਉਂ ਜਾ ਰਹੇ ਨੇ? ਇੱਥੋਂ ਦੇ ਹਾਲਾਤ ਵਿਗੜਦੇ ਪਏ ਨੇ ਤੇ ਬਾਹਰ ਜਾ ਰਹੇ ਨੇ। ਬਾਹਰ ਕਾਨੂੰਨ ਕੀ ਹੈ? ਚੋਰੀ ਕਰਦੇ ਤੇ ਹੱਥ ਲਾ ਦਿੰਦੇ ਨੇ। ਇਹੋ ਜਿਹਾ ਕੋਈ ਕਾਨੂੰਨ ਬਣਾਇਆ ਜਾਵੇ ਵੀ ਹਾਂ ਵੀ ਜਿਹੜਾ ਚੀਜ਼ ਅਗਲੇ ਨੂੰ ਚੋਰ ਨੂੰ ਡਰ ਹੋਵੇ ਜਾਂ ਚੋਰ ਨੂੰ ਜਿਹੜੀ ਕਸਟਡੀ ਵਧਾਈ ਜਾਵੇ, ਅੱਜ ਚੋਰੀ ਕਰਦਾ, ਸਵੇਰੇ ਉਹਨਾਂ ਨਾਲ ਕੀ ਹੁੰਦੀ, ਜ਼ਮਾਨਤ ਹੋ ਜਾਂਦੀ, ਸਵੇਰੇ ਜ਼ਮਾਨਤ ਹੋ ਜਾਂਦੀ। ਉਹਦੇ ਵਿੱਚ ਜਿਹੜੀ ਚੀਜ਼ ਉਹਨੂੰ ਉਹਨਾਂ ਨੂੰ ਬੇਖੌਫ ਤਾਂ ਹੁੰਦੇ ਪਏ ਨੇ, ਉਹਨਾਂ ਨੂੰ ਕੋਈ ਡਰ ਨਹੀਂ ਵੀ ਅਸੀਂ ਅੱਜ ਜਾਵਾਂਗੇ, ਸਵੇਰੇ ਅਸੀਂ ਬਾਹਰ ਹੋ ਜਾਣਾ। ਵੀ ਕੋਈ ਨਾ ਕੋਈ ਕਾਨੂੰਨ ਹੈ ਉਹਨਾਂ ਵਾਸਤੇ, ਚੋਰਾਂ ਵਾਸਤੇ। ਜਿਹੜਾ ਬੰਦਾ ਗਰੀਬ ਕਮਾਉਂਦਾ ਵਾ ਪੈਸੇ, ਮੰਨ ਲਓ ਪਤਾ ਨਹੀਂ ਕਿਵੇਂ ਕਮਾਉਂਦਾ ਪਿਆ, ਕਿਵੇਂ ਨਹੀਂ ਕਮਾਉਂਦਾ ਪਿਆ, ਕਿਵੇਂ ਆਪਦਾ ਘਰ ਚਲਾ ਰਿਹਾ। ਇਹ ਜੇਬ ਕਰਦੇ ਨੇ, ਮੰਨ ਲਓ ਜੇ ਕਿਸੇ ਦਾ ਮੋਟਰਸਾਈਕਲ ਅੱਸੀ ਹਜ਼ਾਰ ਦਾ ਤੇ ਇਹਨਾਂ ਨੇ ਪੰਜ ਹਜ਼ਾਰ ਚ ਵੇਚ ਕੇ ਉਹ ਜਾਣਾ, ਤੇ ਜਿਹਨੇ ਅੱਸੀ ਹਜ਼ਾਰ ਰੁਪਏ ਦਾ ਲਿਆ ਉਹਨੂੰ ਪੁੱਛ ਕੇ ਵੇਖੋ, ਜਾਂ ਜਿਹਨੇ ਹੁਣ ਰੁਪਈਆ ਰੁਪਈਆ ਦੋ ਦੋ ਰੁਪਈਏ ਹੁਣ ਬੋਰੀ ਮਗਰ ਕਮਾਏ ਨੇ, ਉਹਨਾਂ ਨੂੰ ਪੁੱਛ ਕੇ ਵੇਖੋ ਵੀ ਕੀ ਕਿਵੇਂ ਕਮਾਏ ਤੇ ਕਿਵੇਂ ਇਕੱਠੇ ਕਰਦੇ ਪਏ ਤੇ ਕਿਵੇਂ ਲੋਕਾਂ ਦੇ। ਮੰਨ ਲਓ ਇਹਨਾਂ ਦੇ ਚੋਰੀ ਹੋ ਗਏ, ਜਿੱਥੋਂ ਸੀਮਟ ਮੰਗਾਇਆ ਜਾਂ ਚੀਜ਼ ਮੰਗਾਈ, ਉਹ ਉਹਨਾਂ ਨੂੰ ਤਾਂ ਪੈਸੇ ਦੇਣੇ ਨੇ, ਇਹ ਦੇਣਗੇ ਤੇ ਦੁਬਾਰਾ ਚੀਜ਼ ਆਏਗੀ, ਨਹੀਂ ਤਾਂ ਚੀਜ਼ ਨਹੀਂ ਆਣੀ। ਪਰ ਹਾਂ, ਪ੍ਰਸ਼ਾਸਨ ਕੋਲੋਂ ਇਹ ਮੰਗ ਕਰਦੇ ਆ ਵੀ ਇਹ ਜਿਹੜੀ ਨੱਥ ਪਾਈ ਜਾਏ, ਨਹੀਂ ਤਾਂ ਦਿਨੋਂ ਦਿਨ ਹਾਲਾਤ ਵੀ ਐਵੇਂ ਸਾਰਾ ਪੰਜਾਬ ਬਾਹਰ ਜਾਏਗਾ। ਜਿਵੇਂ ਹੁਣ ਮੰਨ ਲਓ ਭਗਵੰਤ ਮਾਨ ਜੀ ਮੀਂਦਾ ਕਹਿੰਦੇ ਸੀ ਵੀ ਇਹ ਪੰਜਾਬ ਬਾਹਰੋਂ ਜਾਣੇ ਮੈਂ ਬੰਦੇ ਬੰਦ ਕਰਾ ਦਿਆਂਗਾ, ਇੱਥੇ ਸਾਰਾ ਕੁਝ ਕਰਾਵਾਂਗਾ, ਵੀ ਇਹ ਜਿਹੜੀ ਚੀਜ਼ ਬੰਦ ਹੋ ਜਾਏ ਤੇ ਬੰਦੇ ਆਪੇ ਇੱਥੇ ਰਹਿ ਜਾਣਗੇ।
ਕੀ ਨਾਮ ਸੀ ਤੁਹਾਡਾ ਜੀ?
ਮੇਰਾ ਅਮਰਵਿੰਦਰਾ ਜੀ। ਮੈਂ ਦੁਕਾਨ ਤੇ ਬੈਠਾ ਸੀ ਜੀ ਕੱਲ ਜੀ, ਤੇ ਕਰੀਬ ਸਾਢੇ ਤਿੰਨ ਵਜੇ ਮੁੰਡੇ ਆਏ ਦੋ। ਮੇਰੇ ਕੋਲ ਕਸਟਮਰ ਪਹਿਲੋਂ ਆ ਗਿਆ ਤੇ ਉਹ ਮੈਨੂੰ ਕਿ- ਉਹਨਾਂ ਨੇ ਦੋ ਬੋਰੇ ਸੀਮੈਂਟ ਲੈਣਾ ਸੀ ਤੇ ਫਾਦਰ ਸਾਹਿਬ ਦੁਕਾਨ ਤੇ ਲੇਟੇ ਹੋਏ ਸੀ। ਮੈਂ ਦਿਲ 'ਚ ਰੱਖਿਆ ਮੈਂ ਲੇਟ- ਬੈਠੇ ਹੋਣੇ ਕਿਤੇ, ਤੇ ਮੈਂ ਦੁਕਾਨ ਤੇ ਨਾਲ ਦੁਕਾਨ ਸੀਮੈਂਟ ਖਾਣ ਚੱਲਾ ਗਰਾਊਂਡ 'ਚੋਂ। ਮੇਰੇ ਗੈਰ ਹਾਜ਼ਰੀ 'ਚ ਉਨੀ ਦੇਰ ਨੂੰ ਲੜਕੇ ਆਏ ਦੋ ਗਲੀ ਵਿੱਚੋਂ। ਉਹ ਪਤਾ ਨਹੀਂ ਲੱਗਾ ਜੀ ਉਹ ਕਿਸ ਤਰ੍ਹਾਂ ਬੰਦੇ, ਕਿਹਨਾਂ ਅੰਦਰ ਆ ਗਿਆ, ਕਿਹਨਾਂ ਗਲੀ 'ਚ ਖੜਾ ਰਿਹਾ ਜੀ। ਉਹਨਾਂ ਨੇ ਆ ਕੇ ਦੁਕਾਨ ਤੋਂ ਗੱਲੇ ਵਿੱਚੋਂ ਪੇਮੈਂਟ ਕੱਢੀ ਏ ਤੇ ਦੂਸਰੇ ਦੁਆਰੇ ਸਾਰੀ ਬਾਹਰ ਹੋ ਗਏ ਨੇ। ਜਿਹਨਾਂ ਨੂੰ ਮੈਂ ਆਇਆ ਤੇ ਦੁਕਾਨ ਆ ਕੇ ਦੇਖਿਆ ਗੱਲਾ ਖਾਲੀ ਹੋਇਆ ਪਿਆ ਸੀ।
ਕਿੰਨੇ ਕੁ ਪੈਸੇ ਜਿਹੜੇ ਲੈ ਗਏ ਆ?
ਕਰੀਬ ਸੱਠ ਹਜ਼ਾਰ ਰੁਪਇਆ ਜੀ।
ਠੀਕ।
ਅਸੀਂ ਉਸ ਤੋਂ ਬਾਅਦ ਮਗਰ ਗਏ ਜੀ ਉਹਨਾਂ ਦੇ, ਹੌਲੀ ਹੌਲੀ ਟਰੇਸ ਕੀਤੇ ਬੰਦੇ ਤੇ ਪਤਾ ਲੱਗਾ ਜੀ ਅੱਧੇ ਘੰਟੇ ਬਾਅਦ ਜੋ ਕਾਸ਼ੀ ਨਗਰੀ ਦੇ ਗਏ ਆ ਉਹ ਕਿਤੋਂ।
ਕਿੰਨੇ ਜਣੇ ਸੀਗੇ?
ਉਹ ਦੋ ਜਣੇ ਹੀ ਸੀ।
ਕਾਹਦੇ ਤੇ ਸੀਗੇ?
ਬਾਈਕ ਤੇ ਜੀ। ਜਦੋਂ ਅਸੀਂ ਮਗਰ ਗਏ ਉਹਨਾਂ ਦੇ, ਬਾਈਕ ਰਿਕਵਰ ਹੋ ਗਈ ਸੀ ਜੀ। ਤੇ ਨਾਮ ਹੈਗਾ ਸੀ ਗੋਰੀ ਜੀ, ਮਨਜੀਤ ਪਿਆ ਸੀ ਬੈਕ ਸਾਈਡ, ਮੰਦਰ ਗੋਰੀ ਸ਼ੰਕਰ ਜੋਸ਼ੀ ਕੇਂਦਰ ਸੀ ਉਹਨਾਂ ਦਾ ਗਲੀ ਵਿੱਚ। ਹਾਂਜੀ, ਮੰਦਰ ਦੀ ਆੜ 'ਚ ਉਹ ਸਾਰਾ ਕੰਮ ਕਰਦੇ। ਜਦੋਂ ਘਰੇ ਗਏ ਆ, ਪਹਿਲਾਂ ਸਾਨੂੰ ਨਾ ਰੋਲਾ ਨਾ ਪਾਓ, ਤੁਹਾਨੂੰ ਪੇਮੈਂਟ ਦੇ ਦਿੰਦੇ ਹਾਂ ਅਸੀਂ। ਜਦੋਂ ਅਸੀਂ ਉਹਨਾਂ ਅੰਦਰ ਗਏ ਆ ਕਿ ਜੋ ਪੇਮੈਂਟ ਦੇ ਦਿਓ, ਵੀ ਸਾਨੂੰ ਇਹੋ ਹੀ ਸੀ ਉਮੀਦ ਵੀ ਪੇਮੈਂਟ ਮਿਲ ਜਾਏਗੀ। ਤੇ ਉਸ ਤੋਂ ਬਾਅਦ ਇੱਕ ਦੋ ਮਿੰਟ ਬਾਅਦ ਹੀ ਉਹ ਬਿਆਨ ਬਦਲ ਗਏ ਵੀ ਪੇਮੈਂਟ ਕਰ ਸਾਨੂੰ ਦੇ ਗਿਆ ਜੀ। ਉਹ ਉਹ ਪੇਮੈਂਟ ਨਾਲ ਲੈ ਗਿਆ ਤੇ ਸਾਡੀ ਐਕਟਿਵਾ ਵੀ ਲੈ ਗਿਆ। ਉਹ ਫਿਰ ਦੂਜੇ ਪਾਸੇ ਹੋ ਗਏ। ਉਸ ਤੋਂ ਬਾਅਦ ਅਸੀਂ ਜਿਹੜੀ ਬਾਈਕ ਸੀ ਤੇ ਜਿਹੜਾ ਉਹਦਾ ਬ੍ਰਦਰ ਸੀ, ਉਹ ਹੀ ਥਾਣੇ ਦਰਖਾਸਤ ਦੇ ਕੇ ਤੇ ਉਹ ਪੁਲਿਸ ਨੂੰ ਰਿਕਵਰ ਕਰਾਤਾ ਤੇ
ਇਹ ਪੁਜਾਰੀ ਦਾ ਲੜਕਾ ਸੀਗਾ?
ਜਿਹੜਾ ਮੰਦਰ ਉਹ ਮੁੰਡਿਆਂ ਨਾਲ ਗੋਰੀ ਹੈ ਜੀ, ਜਿਹੜਾ ਮੰਦਰ ਦਾ ਨਾਮ ਹੈ ਉਹ ਵੀ ਗੋਰੀ ਸ਼ੰਕਰ ਹੈ। ਜਿਹੜਾ ਮੰਦਰ ਦਾ ਨਾਮ ਹੈ ਨਾ, ਉਹ ਵੀ ਗੋਰੀ ਸ਼ੰਕਰ ਜੋਸ਼ੀ ਕੇਂਦਰ ਹੈ।
ਠੀਕ।
ਇਹ ਨਹੀਂ ਪਤਾ।
ਮੰਗ ਕੀ ਕਰਦੇ ਹੋ?
ਅਸੀਂ ਇਨਸਾਫ ਦੀ ਮੰਗ ਕਰਨੇ ਆ ਜੀ। ਸਾ ਜੋ ਸਾਡਾ ਪ੍ਰਸ਼ਾਸਨ ਨੂੰ ਬੇਨਤੀ ਕਰਨੇ, ਜੋ ਨੁਕਸਾਨ ਹੋਇਆ ਉਹਦਾ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਸਰ, ਇੱਕ ਦੁੱਲਚੀਕੇ ਰੋਡ ਤੇ ਚੋਰੀ ਦੀ ਘਟਨਾ ਜਿਹੜੀ ਵਾਪਰੀ ਆ, ਕੀ ਆ ਮਾਮਲਾ?
ਉਹ ਕੱਲ੍ਹ ਇੱਕ ਜਿਹੜੀ ਦੁਕਾਨਦਾਰ ਵੱਲੋਂ ਸਾਨੂੰ ਸੱਠ ਹਜ਼ਾਰ ਰੁਪਈਆ ਚੋਰੀ ਹੋਣ ਵਾਲੀ ਦਰਖਾਸਤ ਦਿੱਤੀ ਹੈ, ਜਿਹਦੀ ਪੜਤਾਲ ਚੱਲ ਰਹੀ ਹੈ ਵੀ ਚੋਰੀ ਹੋਈ ਹੈ ਜਾਂ ਨਹੀਂ ਹੋਈ। ਇਸ ਕਰਕੇ ਉਹਨਾਂ ਨੇ ਉਹਨੂੰ ਕੁਛ, ਮੇਰਾ ਖਿਆਲ ਫੋਟੋਜ਼ ਵੀ ਉਹਨਾਂ ਕੋਲ ਹੈਗੀਆਂ, ਉਹ ਵੀ ਉਹਨਾਂ ਤੋਂ ਮੰਗਵਾਈਆਂ, ਅਤੇ ਜਿਸ ਦੇ ਖਿਲਾਫ ਉਹਨਾਂ ਨੇ ਕਿਹਾ ਵੀ ਇਹਨਾਂ ਨੇ, ਇਸ ਆਦਮੀ ਨੇ ਚੋਰੀ ਕੀਤੀ ਹੈ, ਉਹ ਇਸ ਟਾਈਮ 'ਤੇ ਹਸ ਸਿਵਲ ਹਸਪਤਾਲ ਵਿੱਚ ਜੇਰੇ ਇਲਾਜ ਹੈ। ਜਦੋਂ ਵੀ ਉੱਥੋਂ ਠੀਕ ਹੁੰਦਾ ਤਾਂ ਉਹਦੀ ਪੁੱਛਗਿੱਛ ਵਿੱਚ ਲਿਆ ਕੇ ਜੋ ਵੀ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊ।
ਸਰ, ਅ, ਜਾਂਚ ਦੌਰਾਨ ਪਤਾ ਲੱਗਾ ਬੰਦਾ ਕੌਣ ਸੀ?
ਅਜੇ ਤਾਂ ਅ, ਦਰਖਾਸਤ ਦੇ ਵਿੱਚ ਜਿਹੜਾ ਉਹਨੂੰ ਦੱਸਿਆ ਵੀ ਲੋਕਲ ਹੀ ਇੱਥੋਂ ਦਾ ਰਹਿਣ ਵਾਲਾ।
ਸਰ, ਕੋਈ ਮੋਟਰਸਾਈਕਲ ਵੀ ਉਹਦੇ ਵੱਲੋਂ ਚੋਰੀ ਦਾ ਬਰਾਮਦ ਹੋਇਆ?
ਨਹੀਂ, ਕੋਈ ਹਜੇ ਕੁਝ ਵੀ ਨਹੀਂ। ਹਜੇ ਤਾਂ ਉਹ ਤੁਹਾਨੂੰ ਦੱਸਿਆ ਵੀ ਉਹ ਸਿਵਲ ਹਸਪਤਾਲ ਵਿੱਚ ਜਿਹੜਾ ਉਹ ਜੇਰੇ ਇਲਾਜ ਆ, ਕੁਛ ਕਾਰਨ ਕਰਕੇ ਜਿਹੜਾ ਉਹ ਉਹਨੂੰ ਦੌਰਾ ਵਗੈਰਾ ਪਿਆ।
ਜੀ।
ਉੱਥੋਂ ਜਦੋਂ ਸਿਵਲ ਹਸਪਤਾਲ ਤੋਂ ਉਹਦਾ ਇਲਾਜ ਹੋ ਕੇ ਬਾਅਦ ਠੀਕ ਹੁੰਦਾ ਤਾਂ ਉਸ ਤੋਂ ਬਾਅਦ ਜਿਹੜਾ ਉਹਦੀ ਪੁੱਛਗਿੱਛ ਕੀਤੀ ਜਾਊ।
ਠੀਕ ਹੈ ਸਰ।